CBSE board ਵੱਲੋਂ 10ਵੀਂ ਅਤੇ 12ਵੀਂ ਕਲਾਸ ਦੀ ਪ੍ਰੀਖਿਆ ਦਾ ਐਲਾਨ ਕਰ ਦਿੱਤਾ ਗਿਆ ਹੈ ਤੇ 10ਵੀਂ ਕਲਾਸ ਦੇ 93.66% ਵਿਦਿਆਰਥੀ ਅਤੇ 12ਵੀਂ ਕਲਾਸ ਦੇ 88.39% ਵਿਦਿਆਰਥੀ ਹੀ ਪਾਸ ਹੋਏ ਹਨ। ਮਜੀਠਾ ਵਿੱਚ ਜ਼ਹਿਰੀਲੀ ਸ਼ਰਾਬ ਪੀਣ ਨਾਲ 21 ਲੋਕਾਂ ਦੀ ਮੌਤ ਹੋ ਗਈ ਹੈ। DSP ਤੇ SHO ਨੂੰ ਮੁਅੱਤਲ ਕਰ ਦਿੱਤਾ ਹੈ ਤੇ 10 ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ। ਭਾਰਤ ਸਰਕਾਰ ਵੱਲੋਂ ਅਮਰੀਕਾ ਦੀਆਂ ਸੇਬ ਅਤੇ ਬਦਾਮ ਸਮੇਤ 29 ਵਸਤੂਆਂ ਉੱਤੇ ਜਵਾਬੀ ਟੈਰਿਫ ਲਗਾਉਣ ਦਾ ਮਨ ਬਣਾ ਰਹੀ ਹੈ। ਜਾਸੂਸੀ ਦੇ ਦੋਸ਼ ਹੇਠ ਬਠਿੰਡਾ ਤੋਂ ਇੱਕ ਦਰਜੀ ਨੂੰ ਪਾਕਿਸਤਾਨੀ ਨੇ ਜਾਸੂਸੀ ਕਰਦੇ ਹੋਏ ਗ੍ਰਿਫਤਾਰ ਕੀਤਾ ਹੈ। ਉੱਤਰ ਪ੍ਰਦੇਸ਼ ਦੇ ਬੰਦਾਊ ਇਲਾਕੇ ਵਿੱਚ ਪਤੀਆਂ ਤੋਂ ਧੋਖਾ ਮਿਲਣ ਤੋਂ ਬਾਅਦ ਦੋ ਕੁੜੀਆਂ ਨੇ ਆਪਸ ਵਿੱਚ ਵਿਆਹ ਕਰਵਾ ਲਿਆ। ਸਾਬਕਾ ਕ੍ਰਿਕਟ ਖਿਡਾਰੀ ਅਨਿਲ ਕੁੰਬਲੇ ਨੇ ਕਿਹਾ ਹੈ ਕਿ ਰੋਹਿਤ ਅਤੇ ਵਿਰਾਟ ਨੂੰ ਮੈਦਾਨ ਤੋਂ ਵਿਦਾਈ ਮਿਲਣੀ ਚਾਹੀਦੀ ਸੀ। ਮੰਗਲਵਾਰ ਨੂੰ ਨਿਵੇਸ਼ਕਾਂ ਦੇ 1 ਕਰੋੜ 45 ਲੱਖ 338.63 ਕਰੋੜ ਰੁਪਏ ਡੁੱਬ ਗਏ। ਅਮਰੀਕਾ ਅਤੇ ਸਾਊਦੀ ਅਰਬ ਦੇ ਵਿਚਕਾਰ 12.1 ਲੱਖ ਕਰੋੜ ਰੁਪਏ ਦੇ ਰੱਖਿਆ ਦੇ ਸੌਦੇ ਹੋਏ।